ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ GURSEWAK RAMROUNI channel ਤੇ। ਸੋ ਆਪਾਂ ਬਸ ਵਲੌਗ ਵਲੂਗ ਕਾਹਦਾ ਜੀ, ਇਦਾਂ ਹੀ ਆ ਬਸ ਕੇ ਵੀਰ ਨੂੰ ਲੈ ਕੇ ਆਂਦਾ ਵਾ। ਤੁਹਾਡਾ ਨਾਂ ਕੀ ਹੈ ਜੀ ਭਾਈ? ਨਾਂ ਦੱਸੋ।
ਗੁਰਬਾਜ ਸਿੰਘ ਗਿੱਲ।
ਗੁਰਬਾਜ ਸਿੰਘ ਗਿੱਲ, ਭੂਰੇ ਗਿੱਲ ਤੇ ਭੇਜੂ ਢਿੱਲੋਂ, ਨਹੀਂ ਗੁਰਭੇਜੂ ਢਿੱਲੋਂ। ਤੇ ਆਪਾਂ ਬਦਲਨੇ ਆ ਲਾਈਟਾਂ, ਠੀਕ ਹੈ ਜੀ। ਵੇਖੀ ਹੌਲੀ ਹੌਲੀ, ਇਹ ਨਾ ਮੈਂ ਤੋੜਦੇ ਨੂੰ ਮੁੱਕੀ ਮਾਰ ਕੇ ਪਹਿਲਾਂ ਹੀ।
ਗਰੰਟੀ ਚ ਜੇ।
ਬਸ ਠੀਕ ਹੁਣ ਇਹਦੇ ਗਰੰਟੀ ਸ਼ੁਰੂ ਹੋਈ ਇਹਦੀ। ਉਹਨਾਂ ਨੂੰ ਮੈਂ ਲਾ ਦਾਂ, ਨਹੀਂ ਤੇ ਗ੍ਰਿਪ ਲਾ ਦਾਂ, ਗ੍ਰਿਪ ਲਾ ਕੇ ਚੈੱਕ ਕਰ ਲਿਆ ਕਰਾਂਗੇ ਕਿ ਨਹੀਂ? ਹੈਂ, ਨਹੀਂ ਨਹੀਂ, ਸੋਚ ਆਪਾਂ ਗ੍ਰਿਪ ਲਾ ਦਿਆ ਕਰਨਾ ਨਾ। ਤੇ mistri ਸਾਈਕਲ ਹੀ ਬੜੇ ਤਗੜੇ ਤੇ ਆਇਆ ਤੇ ਕੀ ਆ ਨਾ ਵੀਰ?
ਆ ਚੰਗੀਆਂ ਭਲੇ ਜਗ੍ਹਾ ਤੇ ਡਈਆਂ।
ਓ ਯਾਰ ਤੂੰ ਨਾ ਉਹ ਗੱਲ ਤੇਰੀ। ਹਾਂ, ਪਰਲੀ ਚੱਲੀ ਨਹੀਂ ਲਾਈਟ?
ਲੈਟ ਦਵਾਂ ਖੋਲ ਕੇ।
ਖੁਲਾ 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 ਖੁਲਾ, ਇੱਕ ਮਿੰਟ ਖਲੋ ਜਾਓ। ਲਾਈਟ ਕੋਈ ਨਹੀਂ ਚੱਲੀ, ਕੋਈ ਨਾ ਕੋਈ ਸੁੱਚ ਰਹਿ ਗਿਆ ਜਾਪਦਾ ਚੱਲਣ ਵਾਲਾ। ਵੇਖੀ ਚੱਲੀ ਕੋਈ?
ਕੋਈ ਨਹੀਂ, ਸਾਰੀ ਜਗ੍ਹਾ
ਹਾਂ, ਆਓ ਚੱਲ ਗਈ ਨਾ ਪਰਲੀ, ਬਸ ਠੀਕ ਆ।
ਇੱਧਰ ਨੂੰ ਜਾਂਦੀ ਪੌੜੀ, ਮਾੜੇ ਧਿਆਨ ਰੱਖ ਕੇ ਗੱਡੀ।
ਬਾਹਰ ਹੀ ਪੌੜੀ ਫੜ ਕੇ ਰੱਖ ਤੂੰ ਯਾਰ, ਇਹ ਨਾ mistri ਮੇਰੀ ਗੱਡੀ ਤੇ ਡਿੱਗੇ ਤੇ ਮੇਰੀ ਗੱਡੀ ਖਰਾਬ ਹੋ ਜੇ।
ਆ ਲੈ।
ਓਏ ਆ ਪੁਰਾਣੀ ਲਾਈਟ ਕੱਢ ਕੇ ਫੜਾਈਆਂ ਦਾ ਖੋਤਾ ਓਏ ਹੈ ਲਿਆ।
ਮੈਂ ਹਾਂ ਨਵੀਆਂ ਵਾ।
ਉਹ ਤੇ ਮੈਂ ਵੈਸੇ ਇਹਦੇ ਵਿੱਚ ਪਾਈ ਆ।
ਬਾਬਾ ਜੀ, ਸਤਿ ਸ੍ਰੀ ਅਕਾਲ।
ਤੂੰ ਵੀ।
ਖੋਲਿਆ ਮੈਂ। ਹੋਰ ਸਤਿ ਸ੍ਰੀ ਅਕਾਲ ਬਾਬਾ ਜੀ। ਭੇਜੋ ਵੀਰ, ਮੈਂ ਹਰ ਵਾਰੀ ਗ੍ਰਿਪ ਲਾ ਦਿਆ ਕਰਨਾ, ਕੋਈ ਡਰ ਨਾ ਤੂੰ, ਤੈਨੂੰ ਬੱਤੀ ਨਹੀਂ ਪੈਣ ਦਿੰਦੇ।
ਉਹ ਮੈਨੂੰ ਬੱਤੀ ਪੈ ਗਈ।
ਇਹਦੇ ਵਿੱਚੋਂ ਪੁਰਾਣੀ ਪਾ ਦੀ। ਪੁਰਾਣੀ ਆ?
ਯਾਰ ਨਵੀਂ ਕੀ ਕਰਨੀ ਆ ਤੂੰ?
ਅੱਛਾ ਠੀਕ ਆ।
ਨਹੀਂ ਕੋ ਕਰਨਾ ਤਾਂ ਉਧਰ ਬਹਿ ਜਾ।
ਨਹੀਂ ਨਹੀਂ, ਬਹਿਣ ਵਾਲੀ ਗੱਲ ਨਹੀਂ ਆ। ਦੂਜਾ ਇਹਨੂੰ ਥੋੜਾ ਵਾਈਡ ਐਂਗਲ ਕਰ ਲਈਏ।
ਮੁੰਡਾ ਸਾਏ ਵੱਜਿਆ
ਵਿਆਹ ਦਾ ਜਿਹੜਾ ਮੰਤਰੇ ਲੱਡੂ ਫੁੱਟਿਆ, ਬਹਿ ਨਹੀਂ ਦਿੰਦਾ ਤੈਨੂੰ।
ਹੈਂ ਭਰਾਵਾ, ਚੱਕਰ ਕੀ ਬਣਿਆ, ਪਾਰਸਲ ਸੀ ਕਿਸੇ ਦਾ ਤੇ ਬੋਲਦੇ ਨੇ ਵਲੌਗ ਜੀ ਕੋਈ ਕੀ ਹੋਣ ਦਿਆ ਵਾ, ਤੇ ਉਹ ਪਾਰਸਲ ਥੋੜਾ ਗਲਤ ਜਿਹਾ ਸੀ। ਚੱਲ ਰਹਿਣ ਦੇ ਯਾਰ, ਇਹ ਗੱਲਾਂ ਗੁਪਤ ਹੀ ਰਹਿਣੀਆਂ ਚੰਗੀਆਂ।
ਨਹੀਂ ਨਹੀਂ, ਕਹਿ।
ਨਹੀਂ ਨਹੀਂ, ਵੀਡੀਓ ਮੇਰੀ ਪਾਊ ਪਰਿਵਾਰਕ ਜੀ ਹੈ, ਆਪਾਂ ਇਦਾਂ ਕਰਕੇ ਬਣਾਉਣੀ ਏ।
ਕਹਿ ਤੂੰ ਹੁਣ।
ਹੈਂ, ਚੱਲ ਹੁਣ ਤੇਰੀ ਵਾਰੀ, ਤੂੰ ਗੱਲ ਸੁਣਾ ਕੋਈ।
ਮੈਂ ਕੀ ਸੁਣਾਉਣੀ ਆ?
ਹੈਂ,
ਮੈਂ ਕੀ ਸੁਣਾਉਣੀ ਗੱਲ?
ਕੋਈ ਗੱਲਬਾਤ ਸੁਣਾ ਦੇ।
ਬਸ ਲਾਈਟਾਂ ਨੂੰ ਆਉਂਦੇ ਆ, ਗੱਲਬਾਤ ਕੀ ਸੁਣਾਉਣੀ ਆ? ਵਿਆਹ ਤੇਰਾ।
ਆਂਦਾ ਕੰਮ ਤੇ ਨਹੀਂ ਕੋਈ ਹੈਗਾ, ਮੈਨੂੰ ਸੱਦਣ ਡਿਆ ਹੋਰ। ਮੈਂ ਕਿਹਾ ਮੈਂ ਤੇਰੇ ਤੋਂ ਕੀ ਕਰਾਉਣਾ ਹੈ। ਤੇ ਪੌੜੀ ਫੜਨ ਨੂੰ ਖਿਲਾ ਰਿਹਾ ਵਾ ਤੇ ਪੌੜੀ ਜਵਾਨ ਫੜ ਕੇ ਨਹੀਂ ਖਲੋਤਾ।
ਓ ਯਾਰ ਏਡੀ ਛੇਤੀ ਕੁਛ ਨੀ ਹੁੰਦਾ, ਟੈਨਸ਼ਨ ਨਾ ਲੈ।
ਆਹ ਫੜ ਪਰਲੀ, ਆ ਮੈਨੂੰ ਫੜਾ ਦਿਆ ਕਰਨਾ।
ਇਹਨੂੰ
ਚਾਹ ਬਣਵਾ mistri ਦੀ ਵਧੀਆ ਜੀ, ਦੋ ਗਲਾਸ ਨਾ ਵੀਰ ਵਾਸਤੇ।
ਉਹ mistri ਥੋੜੀ ਐ, ਇਹਦੇ ਭਰਾ, ਇਹਦੇ ਫ੍ਰੀ ਵਾਲੇ ਭਰਾ ਹੁੰਦੇ ਆ, mistri ਨਹੀਂ ਹੁੰਦੇ। ਇਹਨੂੰ ਹੈ ਗਾਂ ਦਾ ਇੱਕ ਪਾਊਡਰ ਤੇ ਤਾਂ ਆਪਾਂ ਕੰਮ ਕਰਾ ਲੈਣਾ।
ਗਾਂ ਨੂੰ ਹੁਣ ਨਹੀਂ ਹੈਗਾ ਕੋਈ ਮੇਰੇ ਕੋਲ, ਨਾ ਗਾਂ ਤੇ ਨਾ ਮੱਝ।
ਅੱਛਾ, ਤੇ ਪਾਊਡਰ ਕਿਹਨੂੰ ਆਪ ਖਾ ਲਿਆ ਈ?
ਆਹੋ, ਆਪਾਂ ਵਿਹਲੇ ਹਣ,
ਤੇਰੇ ਨਾਲ ਕਿਤੇ ਬੱਚੇ ਦਾ ਨਹੀਂ ਸਹੀ ਹੋ ਜੇ।
ਆਪਾਂ ਵਿਹਲੇ ਹੀ।
ਕਹਿ ਪੈਸੇ ਬੰਦੇ ਹੋਏ ਲੈਣੇ ਹੁਣ।
ਨਹੀਂ ਪੈਸੇ ਨਹੀਂ ਲੈਣੇ ਤੂੰ ਨਾ, ਆਪਾਂ ਕਦੀ ਲੈਣੇ ਹੀ ਆ।
ਆਹੋ।
ਕਿਤੇ ਨਾ ਕਿਤੇ ਕਾਬੂ ਤੇ ਆਊਗਾ ਜੀ।
ਹਾਂ, ਉਹ ਗੱਲ ਹੀ ਨਾ ਆਂਦਾ, ਕਿਤੇ ਨਾ ਕਿਤੇ ਤਾਂ ਥੱਕੇਗਾ ਹੀ।
ਆਹੋ,
ਜਿਹੜੀ ਚਿੱਟੀ ਲਾਈਟ ਹੋਈ ਉਹ ਨਾ ਲਾ ਦੀ ਕਿਤੇ,
ਚਿੱਟੀ ਆਈ ਕਿੱਥੇ ਕੀ ਆਈ ਉਹ ਦੱਸਦੀ।
ਚਿੱਟੀ ਵੇਖਣੀ ਪੈਣੀ ਹੈ ਵੀ ਚਿੱਟੀ ਲਾਈਟ ਹੈ ਕਿਹੜੀ। ਪਰ ਨਹੀਂ ਯਾਰ, ਬਦਲ ਦਿੰਨੇ, ਉਹ ਖਰਾਬ ਜਿਹੀਆਂ ਹੋਈਆਂ ਵਾ।
ਚਲੋ ਖਰਾਬ ਨਹੀਂ ਦੇਖਦੇ, ਬਦਲਣੀ ਕਰ ਨੂੰ ਆ
ਨਹੀਂ ਮਤਲਬ ਇਹਦੇ ਕਲਰ ਦਾ ਡਿਫਰੈਂਸ ਫਰਕ ਪੈ ਜਾਣਾ ਭਾਜੀ, ਕਲਰ ਦਾ ਫਰਕ ਪੈ ਜਾਣਾ ਮਤਲਬ।
ਕਿੱਦਾਂ।
ਤੂੰ ਬਸ ਚੁੱਪ ਰਹਿਣਾ, ਤੂੰ ਲੂਤੀ ਨਹੀਂ ਲਾਉਣੀ ਕੋਈ ਵੀ, ਜਿਹੜੀ ਮੇਨ ਗੱਲ ਆ। ਠੀਕ ਆ।
ਤੇ ਜਿਹੜੀਆਂ 100 ਇੱਟ ਲੈ ਕੇ ਆਇਆ 100 ਰੁਪਏ ਦੀ, ਉਹ ਕਿੱਥੇ ਲਿਆਂਦੀ ਨਹੀਂ ਉਧਰੋਂ ਦੋਧੀ ਵੱਲੋਂ?
ਕਿਹੜੀ 100 ਰੁਪਏ ਦੀ ਇੱਟ ਹੈਂ? ਉਹ 100 ਦੇਤਾ ਸੀ ਉਹਨੇ, ਉੱਥੇ ਲਿਖਿਆ, ਇੱਧਰ ਵੇਖੀ, 100 ਰੁਪਿਆ ਲੱਲਾ ਲੈਣੇ ਦੱਦਾ ਦੇਣੇ, ਲੱਲਾ ਲਿਖਿਆ।
ਲੈ ਲੈ ਲੈ
ਮਹਾ ਲੱਲੇ ਦਾ ਕੀ ਮਤਲਬ ਆਂਦਾ? ਲੱਲਾ ਲੈਣੇ ਤੇ ਦੱਦਾ ਦੇਣੇ, ਦੋਧੀ ਦੇ ਹਿਸਾਬ ਵੇਲਾ ਲਿਖਿਆ।
ਦੱਸਾ ਦੇਣੇ ਓਏ ਕਿਆ ਹਿਸਾਬ ਹੈ?
ਖਲਾ ਖਲਾ ਨਾਲ ਆ, ਇਹਨੂੰ ਇੱਕ ਮਿੰਟ ਚਲਾ ਕੇ ਵੇਖ ਲਈਏ।
ਚੱਲ ਕੀ ਆ ਉਹਦੀ
ਖਲਾ ਖਲਾ, ਛੱਡੀ ਛੱਡੀ, ਮੈਂ ਚਲਾਉਣ ਲੱਗਾ ਹੀ। ਬਸ ਠੀਕ ਆ, ਗੁੱਡ ਗੁੱਡ। ਇੱਧਰ ਆਓ, ਬਦਲਣੀ ਪੈਣੀ ਭਾਜੀ ਚਿੱਟੀ ਲਾਈਟ ਵੀ।
ਸਾਰੀਆਂ ਬਦਲ ਦੇਣੀਆਂ ਹੁਣ।
ਕੋਠੇ ਤੇ ਵੀ ਹੈਗੀਆਂ ਵਾ, ਇੰਨੀ ਪਰਵਾਹ ਨਾ ਕਰੀ ਤੂੰ ਵੀ ਖਤਮ ਹੋ ਗਈਆਂ ਵਾ। ਆਹੋ, ਜਿੰਨੀ ਸਪੀਡ ਨਾਲ ਬਦਲੇਗਾ ਉਨਾ ਚੰਗਾ।
ਨਹੀਂ, ਮੈਂ ਸਪੇਸ ਕੋਲ ਨਹੀਂ ਲਾਉਣੀ ਕੋਈ।
ਨਹੀਂ ਫਿਰ ਤੂੰ ਪੂਰੀ ਦਿਹਾੜੀ ਦਾ ਹਿਸਾਬ ਲਾਏਗਾ ਬਾਅਦ ਚੋਂ, ਕੀ ਫਾਇਦਾ। ਤੁਸੀਂ ਭਾਜੀ ਕੁਝ ਬੋਲੋ।
ਬੋਲਣਾ ਕੀ ਆ।
ਬੋਲਣ ਜੋਗੇ ਛੱਡਦਾ ਨਹੀਂ ਤੂੰ।
ਹਾਂ,
ਨਹੀਂ ਨਹੀਂ, ਬੋਲੋ ਸਹੀ। ਗੱਲਾਂ ਤੋਂ ਵਾਲ ਪੂਰੇ ਡਾਏ ਨੇ।
ਵੈਕਸ ਲਾਉਣੀ ਆ ਵਿਆਹ ਦੇ ਲਾਗੇ ਜੇ।
ਆਹ ਫੜਾਈ ਇਹਦਾ
ਤੇ ਮੱਝਾਂ ਵਾਲੀ ਕੋਈ ਟੂਬ ਟਾਪ ਲਾ ਦਈਏ। ਕੀ ਫੜਾਵਾਂ?
ਆਹ ਲਾਟੂ ਜਿਹਾ ਡਿੱਗ ਪਿਆ ਇਹਦਾ।
ਉਹ ਲਾਟੂ ਜਿਹਾ ਫੜਾ ਦਾ, ਉਹ ਪਿਆ ਜੀ ਉਹਦੇ ਵਿੱਚ।
ਉਹ ਗਮਲੇ 'ਚ ਪਿਆ ਜੀ। ਆਹ ਤੂੰ ਗਲਤ ਲਾਇਆ ਪਹਿਲਾਂ, ਸ਼ੁਰੂ ਤੋਂ ਕੰਮ ਗਲਤ ਕੀਤਾ।
ਕਿਹੜਾ?
ਆਹ ਡੱਬੀਆਂ ਦਾ
ਉਹ ਡੱਬੀਆਂ 2002 ਦੀਆਂ ਲੱਗੀਆਂ, ਉਦੋਂ ਤਾਂ ਮੈਂ ਦੂਜੀ ਕਲਾਸ ਚ ਹਾਂ ਜਦੋਂ ਦੀਆਂ ਲੱਗੀਆਂ।
ਉਹ ਤਾਂ ਉਦੋਂ ਸ਼ੁਰੂ ਤੋਂ ਕੰਮ ਗਲਤ ਕੀਤਾ, ਉਦੋਂ 6 ਇੰਚ ਲਾਉਣਾ
ਫਿਰ ਮੈਂ ਦੱਸ ਉਦੋਂ ਉਦੋਂ ਚੱਲਦੀਆਂ ਇਹੋ ਹੀ ਤੇ ਆ ਮੈਂ ਹੀ ਆ ਸਾਰੀਆਂ ਮੈਂ ਹੀ ਬਦਲੀਆਂ ਐ।
ਚੱਲਦੇ। ਹਾਂ,
ਮੈਂ mistri ਕੋ ਥੋੜੀ ਬਦਲਾਈਆਂ। ਹੁਣ ਤੇ ਮੈਨੂੰ ਡਰ ਜਿਹਾ ਲੱਗਦਾ, ਮੈਨੂੰ ਆਂਦੇ ਵੀ ਨਾ ਨਾ ਤੂੰ ਨਾ ਪੰਗਾ ਲਈ, ਤੇ ਫਿਰ ਮੈਂ ਤਾਂ ਕਰਕੇ ਨਹੀਂ ਮੈਂ ਚੜਦਾ ਹੁਣ ਇੱਥੇ।
ਤੂੰ ਨਹੀਂ ਪੰਗਾ ਲੈਣਾ। ਹਾਂ
ਤੇ ਉਹ ਦਿਨ ਬਾਹਰ ਮੈਂ ਬਾਲਣ ਵੱਢਣ ਦਿਆ, ਜਿਹੜਾ ਲੰਘੇ ਉਹ ਵੇਖੀ ਕਿਤੇ ਹਾਰੀ ਨਾ ਮਰਾਲੀ, ਜੇ ਮੈਂ ਇੱਟਾਂ ਤੋਂ ਲਾਉਂਦੇ ਸੀਮਟ ਜਾ, ਵੇਖੀ ਕਿਤੇ ਉਂਗਲਾਂ ਥੱਲੇ ਆ ਜੇ।
ਹਾਂ ਹਾਂ ਹਾਂ।
ਹੈਂ, ਅੱਜ ਫਿਰ ਇਸੇ ਕਰਕੇ ਵੀਰ ਨੂੰ ਸੱਦਿਆ, ਮੈਂ ਸਾਰਾ ਸੀਮਟ ਲਾ ਦੇਣਾ ਇੱਟਾਂ ਤੋਂ ਅੱਜ। ਕਿਉਂ ਵੀਰ?
ਹਾਂ, ਲਾ
ਹੈ ਯਾਰ, ਤੂੰ ਤੇ ਬੋਲਦਾ ਹੀ ਨਹੀਂ ਆ। ਤੇ ਚੱਲ ਤੇਰੇ ਹੱਥੋਂ ਮੈਂ ਮੇਰਾ ਹੱਥ ਹੋ। ਚੱਲ ਚੱਲ ਚੱਲ, ਉੱਧਰ ਬੁੜਕੜੀ ਮਾਰ ਫਿਰ ਉੱਤੇ ਬੰਨੀ ਨੂੰ ਹੱਥ ਪਾ ਕੇ ਲਮਕ ਜਾ ਕਰ ਭੇਜੂ ਨਹੀਂ ਤੇ।
ਇਹ ਗੱਡੀ ਤੇ ਖਲੋਇਆ ਨਹੀਂ ਤੇ ਇੱਧਰ ਨੂੰ ਉੱਧਰ ਲਿਆ।
ਨਹੀਂ ਨਹੀਂ, ਇਹਦਾ ਪਾਰ ਬੜਾ ਹੀ, ਗੱਡੀ ਫੇਰ ਦੇਣੀ ਇਹਨੇ।
ਮੈਂ ਫੇਰ ਲੈ ਗਈ।
ਓ ਯਾਰ ਭੇਜੂ, ਤੈਨੂੰ ਜਾਚ ਨਹੀਂ ਪੰਜਾਬ ਦੀ। ਕਿਸੇ ਰੋਗ ਨੂੰ ਹੋਰ ਨੂੰ ਘੁਮਾ ਘਮੂ ਕੇ ਲਾ ਦੇ ਇਹਨੂੰ।
ਜਾਜ ਨਹੀਂ। ਉਹ ਤੁਹਾਨੂੰ ਦੱਸਣਾ, ਲਾਈਆਂ ਹੀ ਗਲਤ ਹੈ ਸ਼ੁਰੂ ਤੋਂ ਤੇ।
ਦੂਜੀਆਂ ਲਾਈਟਾਂ ਸਗੋਂ ਵੱਡੀਆਂ ਸੀ ਇਹ ਤੇ ਫਿਰ ਵੀ ਇਹਨਾਂ ਦੇ ਬੇਸ ਜਿਹਾ ਘੱਟ ਇਹਨਾਂ ਦੇ ਮਗਰਲਾ।
ਲਓ।
ਥੋੜਾ ਜਿਹਾ
ਫੜਾ ਫੜਾ ਵੀਰ ਓਏ।
ਲਓ।
ਚਲੋ ਠੀਕ ਹੈ ਜੀ, ਫਿਰ ਨਾ ਦੂਜਾ ਨਹੀਂ ਵੀਡੀਓ ਫਿਰ ਚੱਲਦੀ ਰਹਿਣ ਦਿੰਦੇ ਆ, ਪਰ ਜੇ ਹਿਸਾਬ ਨਾਲ ਆਪਣੀਆਂ ਲਾਈਟਾਂ 25 30 ਆ, ਇਸ ਹਿਸਾਬ ਨਾਲ ਤੇ ਸਾਰੀ ਦਿਹਾੜੀ ਦੀ ਵੀਡੀਓ ਬਣ ਜਾਣੀ ਪੰਜਾਬ ਦੀ। ਹੈਂ? ਕਿਉਂ ਗੁਰਬਾਜ ਸਿੰਘ?
ਇਹਨੂੰ ਵੀਲ ਪਵਾ ਨਾਲੇ ਗੱਡੀ ਨੂੰ।
ਇਹਨੂੰ ਵੀਲ ਪਵਾਈਏ।
ਪਵਾ ਚਲਾਉਣੀ ਯਾਰ ਵਿਆਹ ਦੇ।
ਇਹ ਵਧੀਆ, ਇਹ ਵਧੀਆ ਲਿਸ਼ਕਦੇ ਸਗੋਂ ਇਹ।
ਵਿਆਹ ਦੇ ਲਾਗੇ ਇਹਨੂੰ ਧਵਾ ਲਿਆਵੀਂ ਚੰਗਾ।
ਹਾਂ ਬਈ, ਉਹਨੂੰ ਪਏ ਆ। ਹਾਂ, ਤੇ ਇਧਰ ਰੱਖੀ, ਹੁਣ ਸਾਈਕਲ ਬਣਾ ਕੇ ਵਿਖਾਉਂਦਾ ਤੈਨੂੰ ਮੈਂ।
ਜਗ੍ਹਾ ਘੱਟ ਹੈ, ਚੌੜੀ ਨਹੀਂ ਆਂਦਾ, ਚੌੜੀ ਨਹੀਂ।
ਇਹ ਤੈਨੂੰ ਸਾਈਕਲ ਦੇ ਦੇਣਾ ਆਪਾਂ। ਕੈਰੀਅਰ ਬਣਾ ਦੇ, ਮਗਰ ਬਹਿਣਾ ਹੀ।
ਹਾਂ ਇਹ
ਠੀਕ ਆ।
ਸਾਈਕਲ।
ਵੇ ਜਾਂਦਾ ਪੂਰਾ ਗੂੰਜਦਾ ਸਾਈਕਲ।
ਆ ਪੌੜੀ ਫੜੀ ਮਾੜੀ ਜਿਹੀ, ਮੈਂ ਤਾਂ ਲੱਗਾ ਚੜਨ ਨੂੰ।
ਕਿਤੇ ਉਹ ਨਹੀਂ ਤਾਂ ਕੀ ਕਰਨਾ ਈ ਲਾ ਕਿਤੇ।
ਚਲੋ ਚਲੋ ਚਲੋ।
ਉਹ ਵੇਖਾਂ ਕਿੱਥੇ ਅੜਨ ਡਈ ਆ, ਪੂਰੀ ਗਾਂਹ ਨਹੀਂ ਆ ਰਹੀ।
ਓਏ ਓਏ ਰਹਿਣ ਦੇ ਇੰਨੀ ਕੁ ਭੇਜੂ ਵੀਰ, ਇਦਾਂ ਆਪਾਂ ਨੂੰ ਬੜਾ ਟਾਈਮ ਲੱਗ ਜਾਣਾ ਈ। ਉਹ ਨਹੀਂ ਡਿੱਗਣੀ, ਡਿੱਗਣੀ ਥੋੜੀ ਆ।
ਅੱਛਾ, ਠੀਕ ਠੀਕ ਠੀਕ। ਹੈਂ,
ਮੇਰੀ ਗੱਲ ਸੁਣੇ, ਡਿੱਗਣੀ ਥੋੜੀ ਉਹ ਗੱਲਾਂ।
ਡਿੱਗਣੀ ਨਹੀਂ ਆ।
ਉਹ ਫੇਰ ਥੱਲੇ ਡੇ ਆਪਣਾ ਗਟੋਲੂ ਜਿਹਾ ਤੇ ਤੂੰ ਫੇਰ ਕਹਿਣਾ ਫੜਾਓ। ਉਹ ਯਾਰ ਇੰਨੀ ਕੁ ਰਹਿਣ ਦੇ, ਕੋਈ ਚੱਕਰ ਨਹੀਂ ਹੈਗਾ ਇੰਨਾ ਕੁ, ਮੰਨ ਗੱਲ। ਓਏ ਆ ਵੀ ਟੇਢੀ ਲੱਗੀ ਇੱਧਰ ਵੇ, ਆਹ ਅਗਲੀ ਲਾਈਟ ਵੇ।
ਵੇ ਆਪਾਂ ਪੂਰੀ ਤਰ੍ਹਾਂ ਲਾਉਣੀ ਆ, ਆਪਾਂ ਇਹਦੇ ਨਹੀਂ।
ਉਹ ਮੈਨੂੰ ਇਹ ਵੀ ਹੋਰ ਕੰਮ ਵੀ ਬੜੇ ਆ ਨਾ। ਹੈਂ, ਜਿਹੜੀ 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 ਗੱਲ ਹੈ ਵਿਚਲੀ।
ਕੰਮ ਫਿਰ ਉਹ ਕਰ ਲਈ ਫਿਰ ਰਹਿਣ ਤੈਨੂੰ। ਚੰਗੀਆਂ ਭਲੀਆਂ ਹੈਗੀਆਂ ਤੂੰ ਲਾਈਟਾਂ ਨਾ, ਮੈਂ ਬਦਲੀਆਂ ਬਦਲੀਆਂ।
ਮੰਮੀ ਤੂੰ ਗਾਲਾਂ ਕੱਢ ਹੀ ਦੇ ਮੈਨੂੰ, ਇਹ ਤੇ ਬਾਰ-ਬਾਰ ਛੇੜਦਾ ਏ, ਫੇਰ ਇਹਨੂੰ ਗਫਾ ਮਿਲ ਹੀ ਜਾਵੇ। ਆਹੋ, ਦੂਜੀ ਅਜੇ ਲੈਟ ਆ 10 ਹਰੀ ਨੇ ਕਹਿਤਾ ਵੀ ਚੰਗੀਆਂ ਭਲੀਆਂ ਲਾਈਟਾਂ। ਹੈਂ, ਓਏ ਠੀਕ ਹੈ ਚਾਚਾ ਵਾ
ਮੈਂ ਸੈਟਿੰਗ ਜਦੋਂ ਹੋਈ ਨਾ, ਮੈਂ ਲਾਉਣੀ ਨਹੀਂ।
ਉਹ ਨਾ ਇਦਾਂ ਬੜਾ ਟਾਈਮ ਲੱਗ ਜਾਣਾ ਈ। ਅਰੇ ਕੋਠੇ ਤੇ ਵੀ ਲਾਈਟਾਂ ਬੜੀਆਂ ਵਾ।
ਕੋਈ ਗੱਲ ਨਹੀਂ ਆ, ਸਾਰੀ ਦਿਹਾੜੀ ਤੇ ਲੱਗ ਚੱਲੀ।
ਇੱਕ ਹੀ ਵਿੱਚੋਂ ਹੁੰਦੀ ਹੁੰਦੀ ਇਦਾਂ ਦੀ।
ਆਹੋ।
ਹੈਂ?
ਇੱਕ ਹੀ ਆਉਂਦੀ ਹੁੰਦੀ ਇਦਾਂ ਦੇ ਵਿੱਚੋਂ
ਕਿੱਦਾਂ ਦੀ?
ਲਿਆ
ਜਿਹੜੀ ਖਰਾਬ ਕਰਨ ਦੀ ਆ ਉਹਦੇ।
ਹੈਂ?
ਜਿਹੜੀ ਖਰਾਬ ਕਰਦੀ ਆ।
ਚਾਹੇ ਤਾਂ ਫਿਰ ਪਹਿਲੋਂ ਪਹਿਲੋਂ ਇੰਨੀ ਕੁ ਤੋੜ ਭੰਨ ਕੇ ਤੇ ਦੂਜੀਆਂ ਕਰਾ ਦਿੰਦੇ ਸ਼ੀਟਾਂ ਵਿੱਚ।
ਆਹਾ ਠੀਕ ਆ,
ਆਹ
ਇੱਕ ਪੱਖਾ ਵੀ ਕੋਠੇ ਤੇ ਲਾਉਣਾ ਵਾ
ਹਾਂ,
ਠੀਕ ਹੈ।
ਵਾਲਾ।
ਨਹੀਂ ਨਹੀਂ, ਉੱਤੇ ਪੱਖਾ ਨੀ ਲਾਉਣਾ ਨਾ, ਮੈਨੂੰ ਉੱਤੇ ਕੱਢ ਦੇਣ। ਚੱਲ ਉੱਤੇ।
ਬਾਅਦ ਚ ਕਰਾਂਗੇ ਨਾ ਲਾਤਾ।
ਓਏ ਮੈਂ ਤੇ ਤੈਨੂੰ ਕਹਿ ਰਿਹਾ ਵਾਂ,
ਉਹ ਆਂਦਾ ਉੱਤੇ ਨਾ ਲਾਈ ਮੈਨੂੰ, ਉੱਤੇ ਨਾ ਕੱਢ ਦੇਣਾ, ਪੱਖਾ ਨਾ ਲਾਈ ਉੱਤੇ ਆ।
ਖਬਰਦਾਰ ਜੇ ਉੱਤੇ ਪੱਖਾ ਲਾਇਆ ਤੇ।
ਖਬਰਦਾਰ, ਇਹ ਲਾਈਆਂ ਤੂੰ ਹੀ ਆ ਵੀ ਨਾ।
ਮੈਂ ਲਾਈਆਂ ਯਾਰ, ਸਾਰੀਆਂ ਲਾਈਟਾਂ ਮੈਂ ਲਾਈਆਂ ਵਾ।
ਲਾ ਤਾਂ ਆਪੇ ਲੈਂਦਾ ਵਾ,
ਸਾਡੇ ਨਹੀਂ ਆਉਂਦੀ ਤੈਨੂੰ, ਸਾਨੂੰ ਆਉਂਦੀ ਨਹੀਂ ਹੈ।
ਹੈਂ?
ਆਪੇ ਲਾ ਲੀਆਂ ਉਤਰਾਂ ਤੇ।
ਇਹਨੂੰ ਪਤਾ
ਹੁਣ ਡਰਦਾ ਹੀ
ਆ ਬੜ ਫੜ।
ਤੇ ਤਾਰ ਦੀ ਓਲੀ ਜਿਹੜੀ ਨਹੀਂ ਵਿੱਚ ਲਾ ਕੇ
ਜ਼ਿਆਦਾ ਨਾ ਤਾਰਾਂ ਵਿੱਚ ਜ਼ਿਆਦਾ ਤੁੰਨੀਆਂ ਇੱਕ ਤੂੰ। ਜੇ ਘਰੇਲ ਘਰੋਂ ਆਇਆ ਨਾ ਹੋਰ ਪਾਣ
ਉਹ ਨਹੀਂ, ਭੂੰਡ ਭਾਣ ਸਿਆਲ ਚ ਬੈਠੇ ਇੱਥੇ ਮਰੇ ਪਏ ਨੇ ਸਾਰੇ।
ਆ ਇਧਰ ਲਾ।
ਬਸ ਤਾਰਾਂ ਖਿੱਚ ਕੇ ਲਾ ਦੂੰ। mistri ਪੂਰਾ ਮੈਂ ਵਿਹਲਾ, ਲਾਈਆਂ ਪੂਰੀਆਂ ਸੈੱਟ ਹੀ ਉਹ ਕੰਮ।
ਦਿਖ ਨਹੀਂ ਰਿਹਾ।
ਆ ਫੜਾ, ਵੀਰ ਨੂੰ ਫੜਾ ਦੀ ਲਾਈਟ।
ਆ ਚਿੱਟੇ ਜਿਹੇ ਬਟਨ ਜੇ ਤਾਂ ਚੜ ਜਾਂਦੀਆਂ ਤਾਂ ਕਰਕੇ।
ਆਹੋ, ਪੀਲੇ ਜਿਹੇ ਜਿਹੜੇ ਬਟਨ ਜੇ ਨਾ ਖੱਟੇ ਜੇ, ਉਹ ਅੜ ਜਾਣੇ।
ਆਹੋ,
ਇਹ ਭਾਈ ਨੂੰ ਵਾਪਸ ਕਰ ਦੇਣੀਆਂ ਨਾ ਉਹਨਾਂ ਨੂੰ, ਤੇ ਆਪਾਂ ਨੂੰ ਪੈਸੇ ਨਾ ਦੇਣੇ ਪੈਣਗੇ ਤੇ ਇਹਨਾਂ ਦੇ।
ਉਹ ਤੂੰ ਸੱਚੀ ਨਵੀਆਂ ਲਿਆਂਦੀਆਂ, ਪੁਰਾਣੀਆਂ ਲਾ ਕੇ ਦਿੱਤੀਆਂ।
ਲਿਆ
ਤੁਹਾਨੂੰ ਕੀ ਆ,
ਨਹੀਂ ਲਿਆ, ਉਹਨਾਂ ਕੋਲ ਲੈਂਦੀਆਂ ਵਾ।
ਹਾਂ ਵੀ।
ਆਹੋ, ਤੇ ਪੈਸੇ ਤਾਂ ਉਹਨਾਂ ਨੂੰ ਦਿੱਤੇ ਨਹੀਂ ਇਹਦੇ। ਉਹ ਆਂਦਾ ਨਾ ਚੰਗਾ ਟੱਕਰਿਆ, ਇਹ ਪੈਸੇ ਪੂਸੇ ਨਹੀਂ ਦਿੰਦਾ।
ਸਟੀਲ ਬੂਲ ਫੜ ਦੇ ਉੱਤੇ ਆ ਕਲੀ ਕੁਲੀ ਲਾ ਦਿੰਨੇ ਆ ਟੇਪ ਟੂਪ।
ਨਹੀਂ ਨਹੀਂ, ਇਹ ਆਪਾਂ ਬੰਦੇ ਨੂੰ ਵੇਚ ਦੇਣੀਆਂ ਵਾ, ਵੇਚ ਦੇਣੀਆਂ ਕਿਸੇ ਬੰਦੇ ਨੂੰ।
ਹੂੰ
ਇਹ ਇੱਕ ਬੰਦਾ ਮੰਗਣ ਦਿਆ, ਉਹ ਹੈਗਾ ਭਾਊ, ਇਹ 120 ਵੀਹਾਂ ਦੀ ਆਈ ਭੇਜੂਏ ਉਦੋਂ, ਹੁਣ ਸਸਤੀਆਂ ਹੋਈਆਂ ਸੀ।
ਹੁਣ ਕਿੱਥੇ ਗਈ?
ਹੁਣ ਖਣੀ ਪਤਾ ਨਹੀਂ ਕਿੰਨੇ ਦੇ ਹੋਈ, ਪੈਸੇ ਨਹੀਂ ਦਿੱਤੇ। 1400 ਰੁਪਿਆ, 1550 ਸੱਚ ਕਹਿੰਦੇ ਆ ਭਾਜੀ। ਕਿੰਨੀਆਂ ਲਾਈਟਾਂ ਵਾ? 2 3 4 5 6 7 8 9 10 11 12 13 14 15 16 17 18 19, 19 ਦੇ 20 ਸੀ ਮੇਰੇ ਹਿਸਾਬ ਨਾਲ ਯਾਰ। 6 ਤੇ 6 12, 12 ਤੇ 4 ਕਿੰਨੇ ਹੋ ਗਏ?
ਇੱਥੇ ਨਹੀਂ ਉਹ ਸੱਚ ਪੇਂਟ ਕਰਾਇਆ ਇੱਥੇ।
ਕਿੱਥੇ? ਉਹ ਵਾਕਿਆ ਹੀ ਹੋਏ।
ਹੂੰ
ਉਹ ਤੇ ਅੰਮੇ ਓਏ, ਉਹ ਤੰਦਰਾ ਤੇ ਰਿਪੇਂਟ ਕੀਤਾ ਹੀ ਨਹੀਂ ਉਹਨਾਂ ਨੇ, ਉਹਦਾ ਰਹਿ ਗਿਆ।
ਆਹੋ, ਧਿਆਨ ਹੀ ਦਿੱਤਾ।
ਹੈਂ?
ਚੱਲ ਅੱਛਾ ਜੀ, ਇੱਥੇ ਹੀ ਆਉਣਾ ਹੀ ਆ ਨਾ।
ਨਾ ਉਹ ਨਾ ਅੰਦਰੋਂ ਸਾਫ਼ ਕਰਨਾ ਸੀ ਨਾ, ਪੱਖਾ ਨਹੀਂ ਖੁੱਲਦਾ, ਬੱਤੀ ਆਉਂਦੀ ਸੀ।
ਚੜਨ ਖੋਣਾ
ਪੱਖਾ ਕਰਨ ਵਾਲਾ ਵਾ।
ਤਾਂ ਕਰਕੇ ਫਿਰ। ਚੰਗਾ ਜੀ ਫਿਰ, ਓਕੇ ਬਾਏ। ਨਾ ਪ੍ਰੋਸੈਸ ਬੜਾ ਲੰਬਾ ਚੱਲ ਜਾਣਾ ਆਲੇ ਦੁਆਲੇ ਨੂੰ।
ਓਏ ਆ ਨਹੀਂ ਕੁਆੜੀਆ ਨਹੀਂ ਆਉਂਦਿਆ, ਇੱਕ ਕੁਆੜੀ ਆਉਂਦਾ ਨਾ ਆਪਣੇ ਪਿੰਡ ਇੱਥੇ,
ਹੈਂ? ਆਹੋ, ਆਹ ਤੇ ਕੁਆੜੀ ਪਹਿਲਾਂ ਤੂੰ ਆਪਣੇ ਤੂੰ
ਕੂਲਰ ਦੇ ਦੋ, ਮੋਟਰਾਂ ਦੇ ਦੋ ਬਕਾ ਕੇ। ਇਹਨੂੰ ਦੱਸ ਰੋਜ਼ ਆਏ ਨੇ, ਕਿੱਥੋਂ ਕੂਲਰ ਦੇ ਦਈਏ ਸਾਨੂੰ ਰੋਜ਼ ਹੀ ਇਹਨੂੰ।
ਉਹ ਸੁਣ ਤੇ ਲੈ, ਉਹ ਸੁਣ ਤੇ ਲੈ, ਮੂਸਿਆਂ ਦੀ ਗੱਲ ਆ। ਉਹ ਬੰਦਾ ਨਾ ਗੱਲਾਂ ਬੜੀਆਂ ਸੁਣਾਉਂਦਾ ਬਾਪੂ, ਤੇ ਉਹ ਨਾ ਤੇਰੇ ਕਬਾੜੀ ਹੁਣ ਤੈਨੂੰ ਪਤਾ ਅੱਜ ਕੱਲ੍ਹ ਕਿੱਦਾਂ ਕਰਦੇ ਆ।
ਹਾਂ ਆਹੋ
ਤੇ ਆਂਦਾ ਵੀ ਕਬਾੜੀਆਂ ਨਾ ਇਹਨੂੰ ਜਾਈ ਜਾਵੇ, ਆਂਦਾ ਸੱਥ 'ਚ ਬੈਠੇ ਬੁੱਢੇ ਤੇ ਆਂਦਾ ਹਰ ਕੇ ਬੁੱਢੇ ਨੇ ਇੱਕ ਨੇ ਆਵਾਜ਼ ਮਾਰ ਲਈ, ਆਂਦਾ ਯਾਰ ਆਪਾਂ ਨਾ ਟਰਾਲੀ ਵੇਚਣੀ ਇੱਕ। ਆਂਦਾ ਬਾਪੂ ਪੈਸੇ ਨਹੀਂ ਹੈਗੇ। ਆਂਦਾ ਇਹਦੇ ਭੈਣ ਮੰਗਣ ਨੂੰ ਫਿਰਦਾ ਫਿਰ, ਆਂਦਾ ਸਿਰ ਕਾਹਦਾ ਸਾਡਾ।
ਉਹ ਇੱਕ ਦਿਨ ਨਾ ਉਹ ਬਾਬਾ ਗਾਬੀ ਨਹੀਂ
ਬਾਬੇ ਨੂੰ ਹੁਣ ਤੁਸੀਂ ਲਾ ਲਾ ਗੱਲਾਂ ਕਰਨ ਦੇ ਜੇ ਗਰੀਬ ਆ ਹੀ ਗਿਆ।
ਉਹ ਨਹੀਂ ਨਹੀਂ, ਬਾਬਾ ਨਹੀਂ ਏਦਾਂ ਕਰਦਾ।
10.5 ਕਿਲੋ ਟੇਕੀ ਤੇ ਮੈਂ
ਬਾਬੇ ਨੇ ਸਪੀਕਰ ਥੋੜੀ ਲਾਇਆ ਵਾ।
ਉਹ ਆਂਹਦੀ ਮੈਂ ਆਹ ਪਾ ਦੇਣਾ।
ਹਾਂ,
ਤੇ ਮੈਂ ਜੇ ਮੈਨੂੰ ਵੀ ਰੁਪਈਆ ਤੇ ਨਹੀਂ ਬਚਣਾ ਤੇ ਮੈਨੂੰ ਕਿਲੋ ਰੱਖਣ ਦੀ।
ਆਹੋ।
ਉਹਨੇ ਕਰਾਇਆ ਤੇ ਉਹਨੇ 2 ਕਿਲੋ ਕਿ 2.5 ਕਿਲੋ ਕੀਤਾ।
ਤਾਂ
ਕੋਈ ਨਾ ਜੀ ਕਸਰ ਕੱਢ ਲੈਂਦੇ ਨਾ ਫਿਰ।
ਮੁੜ ਕੇ ਆਂਦੀ ਹੇ ਤੂੰ ਲੋਹਾ ਪੈਸਾ ਨਹੀਂ ਰੱਖੀਦਾ ਹੁਣ।
ਹੁਣ ਤਾਂ ਪਤੀਥਾ ਪਤੂਥਾ ਰੱਖਦਾ ਤੂੰ। ਹੈਂ?
ਇਹ ਬਾਬਾ ਇਹ
ਆਂਦਾ ਰੋਜ਼ ਸਿਰ ਖਾਏ, ਕਿੱਥੋਂ ਕੂਲਰ ਦੇ ਦਈਏ ਰੋਜ਼ ਹੀ ਇਹਨੂੰ ਆਂਦਾ।
ਮੈਂ ਲੋਹਾ ਹੈ ਰੱਖ ਲਿਆ ਵਾ, ਤੇ ਤੂੰ ਲੋਹਾ ਲੈ ਜਾ।
ਗੁਰੂਆ ਬੜਾ ਹਾਸਾ ਪਿਆ ਉਹਦੇ ਤੇ। ਆਂਦਾ ਇਹ ਪੈੜੀ ਹੈਗੇ ਪਰ ਤੇ ਭੈਣ ਮੰਗਣ ਨੂੰ ਫਿਰਦਾ, ਆਂਦਾ ਸਿਰ ਕਾਹਦਾ ਜਿਹੜਾ।
ਵੇਖੀ ਤੂੰ।
ਤੇ ਮੈਂ ਨਹੀਂ, ਮੈਂ ਪੰਜੀ ਦੇਣਾ।